TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਮਨਦੀਪ ਸਿੰਘ ਟੋਟਾ ਤੇ ਲੈ ਕੇ ਹਾਜ਼ਰ ਹਾਂ ਇੱਕ ਵਾਰੀ ਫੇਰ ਪ੍ਰੋਗਰਾਮ Punchnama. ਸ਼ੁਰੂ ਕਰਦੇ ਹਾਂ ਅੱਜ ਦੀ ਪਹਿਲੀ ਖਬਰ ਦਾ। film nanak sha fakeer ਉੱਤੇ ਵਿਵਾਦ ਜੋ ਆ ਵਧਦਾ ਜਾ ਰਿਹਾ ਵਾ। ਕੱਲ captain ਸਰਕਾਰ ਨੇ ਇਸ ਫਿਲਮ ਤੇ ਪੰਜਾਬ 'ਚ ਰਿਲੀਜ਼ ਹੋਣ ਤੇ ਪਾਬੰਦੀ ਲਾ ਦਿੱਤੀ ਸੀ, ਪਰ ਕੁਝ ਹੀ ਪਲਾਂ ਬਾਅਦ captain ਸਰਕਾਰ ਨੇ ਆਪਣਾ ਇਹ ਫੈਸਲਾ ਵਾਪਸ ਲੈ ਲਿਆ, ਕਿਉਂਕਿ ਪਤਾ ਫਿਰ ਇਹ ਲੱਗਾ ਕਿ ਫਿਲਮ ਦੇ ਨਿਰਮਾਤਾ harinder sikka ਨੇ ਖੁਦ ਹੀ ਇਹ ਪ੍ਰੋਗਰਾਮ ਕੈਂਸਲ ਕਰ ਦਿੱਤਾ ਕਿ ਫਿਲਹਾਲ ਹਾਲੇ ਪੰਜਾਬ ਵਿੱਚ ਫਿਲਮ ਰਿਲੀਜ਼ ਨਹੀਂ ਕੀਤੀ ਜਾਵੇਗੀ। ਉਸ ਤੋਂ ਬਾਅਦ captain ਸਰਕਾਰ ਨੇ ਜਿਹੜਾ ਵਾ ਇਹ ਫੈਸਲਾ ਵਾਪਸ ਲੈ ਲਿਆ। ਉਧਰ ਦੂਜੇ ਪਾਸੇ ਸ਼੍ਰੋਮਣੀ Akali Dal ਦੀ ਸਿਰਮੌਰ ਲੀਡਰਸ਼ਿਪ ਜਿਹੜੀ ਆ ਇਸ ਮਸਲੇ ਤੇ ਚੁੱਪ ਧਾਰ ਕੇ ਬੈਠੀ ਆ। ਹਾਲਾਂਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਵਾ ਇਸ ਫੈਸਲੇ ਤੇ ਇਸ ਫਿਲਮ ਉੱਤੇ ਪਾਬੰਦੀ ਲਾਉਣ ਦੀ ਗੱਲ ਕੀਤੀ ਗਈ ਆ। akal takht sahib ਤੋਂ ਵੀ ਹੁਕਮਨਾਮਾ ਜਾਰੀ ਹੋ ਚੁੱਕਾ ਵਾ ਤੇ ਉਧਰ ਸੁਪਰੀਮ ਕੋਰਟ ਇਸ ਫਿਲਮ ਨੂੰ ਜਿਹੜਾ ਵਾ ਰਿਲੀਜ਼ ਕਰਾਉਣ ਲਈ ਹਰੀ ਝੰਡੀ ਦੇ ਚੁੱਕਾ ਵਾ। ਜਦਕਿ ਦੂਜੇ ਪਾਸੇ ਬੀਬੀ ਜਗੀਰ ਕੌਰ ਦਾ ਇਸ ਵਿੱਚ ਨਾਮ ਸਾਹਮਣੇ ਆਇਆ ਕਿ ਜਦੋਂ ਇਸ ਫਿਲਮ ਦਾ ਪੋਸਟਰ ਰਿਲੀਜ਼ ਕੀਤਾ ਗਿਆ ਸੀ, ਉਸ ਸਮੇਂ ਬੀਬੀ ਜਗੀਰ ਕੌਰ ਉਸ ਵਕਤ ਬੰਬੇ ਵਿੱਚ ਮੌਜੂਦ ਸੀ ਤੇ ਸੁਖਪਾਲ ਸਿੰਘ ਖਹਿਰਾ ਨੇ ਇਸ ਮਸਲੇ ਤੇ ਵੀ ਸਵਾਲ ਚੁੱਕੇ ਨੇ ਤੇ ਕੁੱਲ ਮਿਲਾ ਕੇ ਇਹ ਮਸਲਾ ਬਹੁਤ ਗੁੰਝਲਦਾਰ ਜਿਹੜਾ ਉਹ ਬਣਦਾ ਜਾ ਰਿਹਾ। ਸੋ ਇਹ ਸੀ ਖਬਰ ਤੇ ਹੁਣ ਕਰਦੇ ਹਾਂ ਇਸ ਖਬਰ ਦਾ Punchnama. ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਆਧਾਰਿਤ ਬਣੀ film nanak sha fakeer ਦਾ ਵਿਵਾਦ ਹੈ ਜੋ ਵਧਦਾ ਜਾ ਰਿਹਾ ਵਾ। ਇਹ ਵਿਵਾਦ ਲਗਭਗ 3 ਸਾਲ ਬਾਅਦ ਜਿਹੜਾ ਵਾ ਸਿੱਖ ਪੰਥ ਦੇ ਸਾਹਮਣੇ ਆਇਆ ਵਾ, ਕਿਉਂਕਿ ਲਗਭਗ ਇਹਨਾਂ ਦਿਨਾਂ ਵਿੱਚ ਹੀ 2015 ਵਿੱਚ ਉਸ ਵਕਤ ਜਿਹੜਾ ਵਾ 18 ਅਪ੍ਰੈਲ ਨੂੰ ਇਹ ਫਿਲਮ ਦੀ ਰਿਲੀਜ਼ ਹੋਣ ਦੀ ਤਰੀਕ ਰੱਖੀ ਗਈ ਸੀ 2015 ਦੇ ਵਿੱਚ, ਅਤੇ ਹੁਣ ਜਿਹੜੀ ਫਿਲਮ ਰਿਲੀਜ਼ ਹੋਣ ਦੀ ਤਰੀਕ ਆ ਉਹ 13 ਅਪ੍ਰੈਲ ਰੱਖੀ ਗਈ ਆ। ਉਸ ਵਕਤ ਵੀ ਪੰਜਾਬ 'ਚ 2 ਮਹੀਨੇ ਬਹੁਤ ਜ਼ਿਆਦਾ ਮੁਜ਼ਾਹਰੇ ਹੋਏ ਸੀ। ਉਸ ਤੋਂ ਬਾਅਦ ਜਿਹੜਾ ਪੰਜਾਬ ਸਰਕਾਰ ਨੇ ਫਿਲਮ ਤੇ ਪਾਬੰਦੀ ਲਾ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਵਾ ਦੁਨੀਆ ਭਰ ਵਿੱਚ ਵੀ ਵਿਰੋਧ ਹੋਇਆ, ਜਿੱਥੇ ਇੱਥੇ ਵੀ ਵਿਦੇਸ਼ਾਂ 'ਚ ਸਿੱਖ ਵਸਦੇ ਨੇ ਉਹਨਾਂ ਨੇ ਫਿਲਮਾਂ ਦਾ ਵਿਰੋਧ ਕੀਤਾ ਅਤੇ ਜਿਹੜੀ ਆ ਉੱਥੇ ਵੀ ਫਿਰ ਸਿੱਕੇ ਨੇ ਇਹ ਫਿਲਮ ਜਿਹੜੀ ਆ ਵਾਪਸ ਲੈ ਲਈ ਸੀ ਅਤੇ ਕਿਹਾ ਸੀ ਕਿ ਜਿਹੜੀਆਂ ਜ਼ਰੂਰੀ ਵਿੱਚ ਸੋਧ ਕਰਕੇ ਜਿਹੜਾ ਵਾ ਫਿਲਮ ਦੁਬਾਰਾ ਉਹ ਰਿਲੀਜ਼ ਕਰਨਗੇ। ਅਤੇ ਅੱਜ 3 ਸਾਲ ਬਾਅਦ ਫਿਰ ਉਹੀ ਸਥਿਤੀ ਪੈਦਾ ਹੋ ਗਈ ਹੈ। ਪੰਜਾਬ 'ਚ ਜਿਹੜੇ ਆ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਸਿੱਖ ਜਥੇਬੰਦੀਆਂ ਸੜਕਾਂ ਤੇ ਆ ਗਈਆਂ ਸੀ, ਪੰਜਾਬ ਸਰਕਾਰ ਦੀ ਚੁੱਪ ਤੇ ਸਵਾਲ ਉਠਾਏ ਜਾ ਰਹੇ ਸੀ ਅਤੇ ਕੱਲ੍ਹ ਦੁਪਹਿਰ ਵੇਲੇ ਇੱਕ ਫੈਸਲਾ ਸਾਹਮਣੇ ਆਉਂਦਾ ਹੈ ਕਿ ਪੰਜਾਬ ਸਰਕਾਰ ਨੇ film nanak sha fakeer ਉੱਤੇ ਜਿਹੜੀ ਆ ਪਾਬੰਦੀ ਲਾ ਦਿੱਤੀ ਆ, ਰੋਕ ਲਾ ਦਿੱਤੀ ਆ। ਅਤੇ ਉਸ ਤੋਂ ਹੀ ਕੁਝ ਪਲ ਪਹਿਲਾਂ ਸੁਪਰੀਮ ਕੋਰਟ ਵਿੱਚ ਇਹ ਫੈਸਲਾ ਆਇਆ ਸੀ ਕਿ ਜਿਹੜੀ ਫਿਲਮ ਨੂੰ ਹਰੀ ਝੰਡੀ ਦਿੱਤੀ ਜਾਂਦੀ ਆ ਅਤੇ ਰਾਜ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਲਾਈ ਸੀ ਸੁਪਰੀਮ ਕੋਰਟ ਨੇ ਕਿ ਉਹ ਫਿਲਮ ਨੂੰ ਰਿਲੀਜ਼ ਕਰਾਉਣ। ਉਹਨਾਂ ਨੇ ਕਿਹਾ ਕਿ ਬਿਨਾਂ ਕਿਸੇ ਗੱਲ ਤੋਂ ਜਿਹੜਾ ਵਾ ਅਗਰ ਕਿਸੇ ਨੂੰ ਪਾਸ ਹੋਣ ਲਈ ਸਰਟੀਫਿਕੇਟ ਦਿੱਤਾ ਜਾਂਦਾ ਅਗਰ ਕਿਸੇ ਫਿਲਮ ਨੂੰ ਸੰਸਥਾ ਵੱਲੋਂ, ਔਰ ਉਹ ਵੀ ਸਿਰਮੌਰ ਸੰਸਥਾ ਜੋ ਕਿ ਇਸ ਮਾਮਲੇ ਸਰਟੀਫਿਕੇਟ ਜਾਰੀ ਕਰਦੀ ਆ, ਤਾਂ ਫਿਰ ਕਿਸੇ ਪ੍ਰਾਈਵੇਟ ਸੰਸਥਾ ਵੱਲੋਂ ਉਹਨਾਂ ਨੇ ਜਿਹੜਾ ਸ਼੍ਰੋਮਣੀ ਕਮੇਟੀ ਆ ਜਾਂ ਜਿਹੜਾ ਸਿੱਖ ਸੰਸਥਾ ਵਾ ਉਹਨੂੰ ਪ੍ਰਾਈਵੇਟ ਸੰਸਥਾ ਦੱਸਦੇ ਅਦਾਲਤ ਨੇ ਕਿਹਾ ਕਿ ਉਹਦੇ ਵੱਲੋਂ ਕੋਈ ਜਿਹੜਾ ਵਾ ਇਹ ਹੱਕ ਨਹੀਂਗਾ ਕਿ ਫਿਲਮ ਉੱਤੇ ਰੋਕ ਲਾਈ ਜਾਵੇ। ਸੋ ਉਹਨਾਂ ਨੇ ਸੁਪਰੀਮ ਕੋਰਟ ਦੇ ਜਿਹੜੇ ਜੱਜ ਸੀਗੇ, ਉਹਨਾਂ ਨੇ ਰਾਜ ਸਰਕਾਰਾਂ ਦੀ ਡਿਊਟੀ ਲਾਈ ਹੈ ਕਿ ਫਿਲਮ ਜਿਹੜੀ ਹੈ ਸਿਨੇਮਾ ਵਿੱਚ ਰਿਲੀਜ਼ ਕਰਵਾਈ ਜਾਵੇ ਤੇ ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਨੇ ਪਾਬੰਦੀ ਲਾਈ। ਪਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਆਪਣੀ ਪਾਬੰਦੀ ਜਿਹੜੀ ਉਹ ਵਾਪਸ ਲੈ ਲਈ। ਉਹ ਇਸ ਕਰਕੇ ਕਿਉਂਕਿ ਪੰਜਾਬ ਸਰਕਾਰ ਨੂੰ ਉਸ ਤੋਂ ਬਾਅਦ ਪਤਾ ਲੱਗਾ ਕਿ ਜਿਹੜੇ ਫਿਲਮ ਦੇ ਨਿਰਮਾਤਾ harinder sikka ਨੇ, ਉਹਨਾਂ ਨੇ ਜਿਹੜਾ ਵਾ ਖੁਦ ਹੀ ਇਹ ਫੈਸਲਾ ਕੀਤਾ ਕਿ ਫਿਲਹਾਲ ਉਹ ਪੰਜਾਬ ਦੇ ਵਿੱਚ ਜਿਹੜਾ ਵਾ ਫਿਲਮ ਰਿਲੀਜ਼ ਨਹੀਂ ਕਰਨਗੇ। ਪਰ ਇਸ ਫੈਸਲੇ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਆਖਰ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਕਿਉਂ ਬਦਲਿਆ। ਕਿਹਾ ਜਾਂਦਾ ਕਿ captain amrinder singh ਆਪਣੇ ਫੈਸਲੇ ਇੰਨੀ ਜਲਦੀ ਨਹੀਂ ਬਦਲਦੇ, ਮਹਾਰਾਜਾ ਸਟਾਈਲ ਹੈ ਉਹਨਾਂ ਦਾ, ਅੜ ਜਾਂਦੇ ਨੇ। ਪਰ ਇਹ ਫੈਸਲਾ ਇੰਨੀ ਜਲਦੀ ਉਹਨਾਂ ਨੇ ਕਿਉਂ ਬਦਲ ਲਿਆ? ਅਤੇ captain ਸਾਹਿਬ ਨੇ ਇਹਦੇ ਵਿੱਚ ਇਹ ਦੱਸਿਆ ਕਿ ਹੁਣ ਇਹ ਫੈਸਲਾ ਵੈਸੇ ਬੇਲੋੜਾ ਹੋ ਗਿਆ, ਕਿਉਂਕਿ ਜਿਹੜੀ ਫਿਲਮ ਰਿਲੀਜ਼ ਹੀ ਨਹੀਂ ਹਾਲੇ ਕੀਤੀ ਜਾ ਰਹੀ, ਉਹਦੇ 'ਤੇ ਪਾਬੰਦੀ ਕਿੱਦਾਂ ਲਾ ਸਕਦੇ ਨੇ। ਪਰ ਇੰਨੀ ਗੱਲ ਜ਼ਰੂਰ ਹੈ ਕਿ ਭਵਿੱਖ ਦੇ ਵਿੱਚ ਰਾਹ ਹਾਲੇ ਖੁੱਲ੍ਹਾ ਹੋਇਆ ਹਰਿੰਦਰ ਸਿੱਕੇ ਲਈ ਇਸ ਫੈਸਲੇ ਨਾਲ, ਕਿਉਂਕਿ ਜੇਕਰ ਪੰਜਾਬ ਸਰਕਾਰ ਇੱਥੇ ਪਾਬੰਦੀ ਲਗਾਈ ਰੱਖਦੀ, ਬੇਸ਼ੱਕ ਸਿੱਕੇ ਨੇ ਜਿਹੜਾ ਵਾ ਇਹ ਆਪਣੇ ਵਾਪਸ ਲੈ ਲਈ ਆ ਫਿਲਮ ਪੰਜਾਬ ਦੇ ਵਿੱਚੋਂ, ਪਰ ਫਿਰ ਵੀ ਜੇਕਰ ਪਾਬੰਦੀ ਲਾਈ ਰੱਖਦੀ ਤਾਂ ਕੱਲ੍ਹ ਨੂੰ ਦੁਬਾਰਾ harinder sikka ਫਿਲਮ ਪੰਜਾਬ 'ਚ ਰਿਲੀਜ਼ ਕਰਨ ਦੀ ਜਿਹੜੀ ਆ ਉਹ ਗੱਲ ਨਹੀਂ ਕਰ ਸਕਦਾ ਸੀਗਾ। ਹੁਣ ਜੇਕਰ ਆਸੇ-ਪਾਸੇ ਫਿਲਮ ਚੱਲਦੀ ਆ, ਫਿਲਹਾਲ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾ ਰਿਹਾ ਕਿ ਉਹ ਅੱਜ ਜਿਹੜੀ ਆ ਨਜ਼ਰਸਾਨੀ ਰਿਪੋਰਟ ਆ ਸੁਪਰੀਮ ਕੋਰਟ 'ਚ ਜਿਹੜੀ ਆ ਦਾਇਰ ਕਰੇਗੀ, ਅਤੇ ਕਿਉਂਕਿ ਜਿਹੜਾ ਵਾ ਸੁਪਰੀਮ ਕੋਰਟ ਨੇ ਇੱਕ ਪਾਸੇ ਦਾ ਜਿਹੜਾ ਪੱਖ ਆ ਉਹੀ ਰੱਖਿਆ ਵਾ, ਪਰ ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੇ ਕਿਹਾ ਕਿ ਸਾਡਾ ਪੱਖ ਵੀ ਜਿਹੜਾ ਵਾ ਸੁਪਰੀਮ ਕੋਰਟ ਨੂੰ ਸੁਣਨਾ ਚਾਹੀਦਾ ਸੀ। ਪਰ ਸਵਾਲ ਇੱਥੇ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਤੋਂ ਵੀ ਉੱਠ ਰਿਹਾ ਕਿ ਕਿਤੇ ਨਾ ਕਿਤੇ harinder sikka ਤੇ ਸ਼੍ਰੋਮਣੀ ਕਮੇਟੀ ਦੇ ਲੋਕ ਜਿਹੜੇ ਆ ਕਿਤੇ ਫਿਕਸ ਮੈਚ ਤਾਂ ਨਹੀਂ ਖੇਡ ਰਹੇ, ਕਿਉਂਕਿ ਇੰਨਾ ਸਮਾਂ ਮਿਲ ਗਿਆ ਹਰਿੰਦਰ ਸਿੱਕੇ ਨੂੰ ਕਿ ਉਹ ਸੁਪਰੀਮ ਕੋਰਟ ਪਹੁੰਚ ਗਿਆ, ਅਤੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਜਦੋਂ ਤਲਬ ਕਰਦੀ ਹੈ ਕਿਸੇ ਨੂੰ ਤਾਂ ਉਹ ਪਹੁੰਚਦਾ ਬੰਦਾ, ਪਰ ਹਰਿੰਦਰ ਸਿੱਕੇ ਨੇ ਕਿਹਾ ਕਿ ਉਹ ਨਹੀਂ ਆ ਸਕਦਾ ਅਤੇ ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਕੋਈ ਬਹੁਤਾ ਇਤਰਾਜ਼ ਨਹੀਂ ਕੀਤਾ। ਅਗਰ ਦੂਜੇ ਪਾਸੇ ਇਹੀ ਕਾਰਵਾਈ akal takht sahib ਤੋਂ ਕਰਵਾਈ ਜਾਂਦੀ ਅਤੇ harinder sikka ਨੂੰ ਉੱਥੇ ਤਲਬ ਕਰਵਾਇਆ ਜਾਂਦਾ, ਜੋ ਕਿ ਉੱਥੇ ਹੋ ਸਕਦਾ ਸੀਗਾ, ਤੇ ਫਿਰ ਜਿਹੜਾ ਵਾ ਸ਼ਾਇਦ ਹਰਿੰਦਰ ਸਿੱਕੇ ਲਈ ਮੁਸ਼ਕਲ ਹੋ ਸਕਦੀ ਸੀ ਤੇ ਉਹ akal takht sahib ਤੇ ਉਹਨੂੰ ਜ਼ਰੂਰ ਪੇਸ਼ ਹੋਣਾ ਪੈਣਾ ਸੀ, ਪਰ ਉਹਨਾਂ ਨੇ akal takht sahib ਤੋਂ ਉਹਨੂੰ ਪੇਸ਼ ਨਹੀਂ ਕਰਵਾਇਆ। ਹਾਲਾਂਕਿ akal takht sahib ਜਥੇਦਾਰ ਦੀ ਭੂਮਿਕਾ ਵੀ ਇੱਥੇ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ, ਕਿਉਂਕਿ ਜਥੇਦਾਰ ਸਾਹਿਬ ਪਹਿਲੇ ਇਹੋ ਜਿਹੇ ਵਿਅਕਤੀ ਬਣੇ ਜਿਨ੍ਹਾਂ ਨੇ ਪ੍ਰਸ਼ੰਸਾ ਕੀਤੀ ਸਭ ਤੋਂ ਪਹਿਲਾਂ harinder sikka ਦੀ, ਅਤੇ ਸਭ ਤੋਂ ਆਖਰੀ ਉਹ ਵਿਅਕਤੀ ਬਣੇ ਜਿਨ੍ਹਾਂ ਨੇ ਇਸ ਫਿਲਮ ਤੇ ਪਾਬੰਦੀ ਬੰਦ ਕੀਤੀ। ਇਸ ਤੋਂ ਪਹਿਲਾਂ ਸਿੱਖ ਸੰਸਥਾਵਾਂ ਤੇ ਹੋਰ ਜਥੇਬੰਦੀਆਂ ਤੇ ਆਮ ਸੰਗਤ ਜਿਹੜੀ ਆ ਉਹ ਪਾਬੰਦੀ ਜਿਹੜੀ ਆ ਦੀ ਮੰਗ ਕਰ ਚੁੱਕੀ ਸੀ। ਜਥੇਦਾਰ ਬਾਰੇ ਹਮੇਸ਼ਾ ਕਿਹਾ ਜਾਂਦਾ ਕਿ ਜਥੇਦਾਰ ਉਹ ਹੁੰਦੇ ਨੇ ਜੋ ਕੌਮ ਦੀ ਅਗਵਾਈ ਕਰਦੇ ਨੇ, ਅਤੇ ਜਦੋਂ ਕੋਈ ਰਸਤਾ ਸਮਝ ਨਾ ਆਇਆ ਹੋਵੇ ਤਾਂ ਜਥੇਦਾਰ ਅੱਗੇ ਚੱਲਦਾ ਤੇ ਕੌਮ ਨੂੰ ਉਸ ਰਸਤੇ ਤੇ ਲੈ ਕੇ ਚੱਲਦਾ, ਉਹ ਮੁਸ਼ਕਲ ਚੋਂ ਕੱਢਦਾ। ਪਰ ਅੱਜ ਕੱਲ੍ਹ ਜਥੇਦਾਰਾਂ ਅਤੇ ਲੀਡਰਾਂ ਜਿਹੜੀਆਂ ਉਦਾਹਰਨਾਂ ਨੇ ਜਾਂ ਪਰਿਭਾਸ਼ਾ ਨੇ ਉਹ ਬਦਲ ਗਈਆਂ ਨੇ। ਅੱਜ ਕੱਲ੍ਹ ਇਹ ਹੁੰਦਾ ਹੈ ਕਿ ਜਿੱਧਰਲੇ ਪਾਸੇ ਲੋਕ ਜਾਂਦੇ ਨੇ ਉੱਧਰਲੇ ਪਾਸੇ ਲੀਡਰ ਅੱਗੇ ਜਾ ਕੇ ਖੜ੍ਹ ਜਾਂਦੇ ਨੇ, ਹਾਂ ਵੀ ਅਸੀਂ ਵੀ ਇੱਧਰ ਹੀ ਜਾਣਾ, ਕਿਉਂਕਿ ਲੋਕਾਂ ਦਾ ਰੁੱਖ ਇੱਧਰ ਦਾ ਵਾ। ਸੋ ਹੁਣ ਲੋਕ ਖੁਦ ਲੋਕਾਂ ਦਾ ਰੁੱਖ ਦੇਖ ਕੇ ਜਿਹੜੇ ਲੀਡਰ ਆ ਉਹ ਜਿਹੜੇ ਆ ਇਹ ਸਾਰਾ ਕੁਝ ਕਰਦੇ ਨੇ। ਤੇ ਇਸੇ ਤਰ੍ਹਾਂ ਹੀ ਇਸ ਫਿਲਮ ਦੇ ਮਾਮਲੇ 'ਚ ਹੋਇਆ, ਜਦੋਂ ਸਿੱਖ ਸੰਗਤ ਨੇ ਵਿਰੋਧ ਕੀਤਾ, ਜਥੇਬੰਦੀਆਂ ਨੇ ਵਿਰੋਧ ਕੀਤਾ, ਤਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੇ ਵੀ ਫਿਲਮ ਦਾ ਵਿਰੋਧ ਕੀਤਾ, ਤਾਂ ਜਥੇਦਾਰ ਸਾਹਿਬ ਨੂੰ ਜਾਗ ਆਈ ਅਤੇ ਸ਼੍ਰੋਮਣੀ ਕਮੇਟੀ ਨੂੰ ਜਾਗ ਆਈ ਤੇ ਫਿਰ ਉਹਨਾਂ ਨੇ ਜਾ ਕੇ ਫਿਲਮ ਉੱਤੇ ਪਾਬੰਦੀ ਲਾਈ। ਜਦਕਿ ਪਹਿਲਾਂ ਇਸ ਫਿਲਮ ਦੇ ਟ੍ਰੇਲਰ ਅੱਗੇ ਸ਼੍ਰੋਮਣੀ ਕਮੇਟੀ ਦਾ ਨਾਂ ਵਰਤਿਆ ਜਾ ਰਿਹਾ ਸੀ ਕਿ ਇਸ ਫਿਲਮ ਦੇ ਵਿੱਚ ਜਿਹੜਾ ਫਿਲਮ ਨੂੰ ਜਿਹੜਾ ਵਾ ਸਹਿਯੋਗ, ਆਸ਼ੀਰਵਾਦ ਜਿਹੜਾ ਵਾ ਉਹ ਸਪੋਰਟ ਜਿਹੜੀ ਆ ਸ਼੍ਰੋਮਣੀ ਕਮੇਟੀ ਦੀ ਆ। ਸੋ ਇੱਕ ਪੱਤਰ ਵੀ ਜਿਹੜਾ ਸੀ ਉਹ ਜਾਰੀ ਕੀਤਾ ਗਿਆ ਸੀ। ਪੱਤਰ ਉਹ ਜਿਹੜਾ sukhdev singh bhaur ਨੇ ਵੀ ਦਿਖਾਇਆ ਅਤੇ ਉਹਨਾਂ ਨੇ ਇਹ ਜਾਰੀ ਵੀ ਕੀਤਾ। ਅੱਗੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਇਆ ਕਿ ਇੱਕ ਅੰਗਰੇਜ਼ੀ ਵਿੱਚ akal takht sahib 'ਤੇ ਇੱਕ ਪੱਤਰ ਸੀ ਜਿਹਦੇ ਵਿੱਚ harinder sikka ਦੀ ਤਾਰੀਫ ਕੀਤੀ ਗਈ ਸੀ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਸਰਕੂਲਰ ਜਾਰੀ ਹੁੰਦਾ ਆ ਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਸਕੂਲ ਜਾਂ ਗੁਰਦੁਆਰੇ ਆ ਉੱਥੇ ਦੇ ਮੈਨੇਜਰਾਂ ਨੂੰ ਕਿ ਉੱਥੇ ਇਸ ਫਿਲਮ ਦੀ ਜਿਹੜੀ ਪ੍ਰਮੋਸ਼ਨ ਲਈ ਆ ਢੁਕਵੀਂ ਥਾਂ ਦਿੱਤੀ ਜਾਵੇ। ਸੋ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਸੰਗਤ ਦਾ ਵਿਰੋਧ ਹੋਇਆ ਤਾਂ ਫਿਰ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਜਿਹੜੀ ਆ ਇਹ ਪਾਬੰਦੀ ਲਾ ਸਕਦੀ ਆ। ਸੋ ਇੱਥੇ ਜਿਹੜੇ ਸਟੈਂਡ ਦੀ ਗੱਲ ਆ ਕਲੀਅਰ ਉਹ ਵੀ ਹੋਣਾ ਜ਼ਰੂਰੀ ਆ, ਪਰ ਉਹ ਕਲੀਅਰ ਨਹੀਂ ਹੋ ਰਿਹਾ। ਉਧਰ ਦੂਜੇ ਪਾਸੇ Akali Dal ਦੀ ਸਿਰਮੌਰ ਲੀਡਰਸ਼ਿਪ ਜਿਹੜੀ ਆ ਉਹ ਸਾਰੀ ਚੁੱਪ ਬੈਠੀ ਆ। sukhbir singh badal ਇਸ ਮਸਲੇ ਤੇ ਨਹੀਂ ਬੋਲ ਰਹੇ, ਪ੍ਰਕਾਸ਼ ਸਿੰਘ ਬਾਦਲ ਇਸ ਮਸਲੇ ਤੇ ਨਹੀਂ ਬੋਲ ਰਹੇ। ਦੂਜੇ ਪਾਸੇ ਉਹਨਾਂ ਦੀ ਇਸਤਰੀ Akali Dal ਦੀ ਪ੍ਰਧਾਨ ਬੀਬੀ ਜਗੀਰ ਕੌਰ ਜਿਹੜੀ ਆ, ਜਿਸ ਵਕਤ ਹੁਣ ਇਸ ਫਿਲਮ ਦਾ ਪੋਸਟਰ ਦੁਬਾਰਾ ਰਿਲੀਜ਼ ਹੁੰਦਾ ਆ ਤਾਂ ਉਹ ਬੀਬੀ ਜਾ ਕੇ ਉੱਥੇ ਖੜੀ ਆ, ਉਹ ਪੋਸਟਰ ਰਿਲੀਜ਼ ਕਰਵਾ ਰਹੀ ਆ। ਹਾਲਾਂਕਿ ਉਸ ਤੋਂ ਪਹਿਲਾਂ ਇਹ ਦਾਅਵਾ ਕੀਤਾ ਜਾ ਰਿਹਾ, harinder sikka ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਸ ਫਿਲਮ ਨੂੰ sukhbir singh badal ਦੇਖ ਚੁੱਕੇ ਨੇ, ਇਸ ਫਿਲਮ ਨੂੰ ਪ੍ਰਕਾਸ਼ ਸਿੰਘ ਬਾਦਲ ਦੇਖ ਚੁੱਕੇ ਨੇ। ਔਰ ਸਿੱਕੇ ਦਾ ਕਹਿਣਾ ਕਿ ਪ੍ਰਕਾਸ਼ ਸਿੰਘ ਬਾਦਲ ਤਾਂ ਫਿਲਮ ਦੇ ਸੈੱਟ ਉੱਤੇ ਵੀ ਆਏ ਸਨ ਅਤੇ ਉਹਨਾਂ ਨੇ ਫਿਲਮ ਦਾ ਸੈੱਟ ਜੋ ਕਿ ਇਹਨਾਂ ਨੇ ਮੁੱਲਾਂਪੁਰ ਦੇ ਨੇੜੇ ਇੱਥੇ ਬਣਾਇਆ ਹੋਇਆ ਸੀ, ਚੰਡੀਗੜ੍ਹ ਦੇ ਨੇੜੇ, ਉੱਥੇ ਇਸ ਫਿਲਮ ਦੀ ਸ਼ੂਟਿੰਗ ਹੋਈ, ਉੱਥੇ ਆ ਕੇ ਉਹਨਾਂ ਨੇ ਉਹ ਸੈੱਟ ਵੀ ਦੇਖਿਆ। ਇਸ ਤੋਂ ਇਲਾਵਾ ਹੋਰ ਹਰਸਿਮਰਤ ਕੌਰ ਬਾਦਲ ਨੇ ਵੀ ਇਹ ਫਿਲਮ ਦੇਖੀ ਹੋਈ ਆ, ਹੋਰ ਜਿਹੜੇ ਸਿਰਮੌਰ ਲੀਡਰਸ਼ਿਪ ਆ ਉਹਨਾਂ ਨੇ ਵੀ ਇਹ ਫਿਲਮ ਦੇਖੀ ਹੋਈ ਆ। ਜਥੇਦਾਰ ਸਾਹਿਬ ਨੇ ਖੁਦ ਇਹ ਫਿਲਮ ਦੇਖੀ ਹੋਈ ਆ, ਜੋ ਕਿ harinder sikka ਦਾ ਦਾਅਵਾ ਆ ਤੇ 2015 ਵਿੱਚ ਹੀ ਇਹ ਫਿਲਮ ਦੇਖ ਲਈ ਸੀ ਕਿ ਉਸ ਵਕਤ ਇਹਨਾਂ ਸਿਰਮੌਰ Akali Dal ਜੋ ਕਿ ਇੱਕ ਸਿੱਖ ਪੰਥ ਦੇ ਸਿੱਖ ਮਰਿਆਦਾਵਾਂ ਦਾ ਇਹਨਾਂ ਨੂੰ ਪੂਰਾ ਗਿਆਨ ਹੈ ਕਿ ਉਦੋਂ ਇਹਨਾਂ ਨੂੰ ਨਹੀਂ ਪਤਾ ਲੱਗਾ ਸੀ ਕਿ ਇਹ ਫਿਲਮ ਜਿਹੜੀ ਆ ਸਿੱਖਾਂ ਦੀ ਜਿਹੜੀ ਮਰਿਆਦਾ ਆ ਜਾਂ ਸਿੱਖਾਂ ਦੀ ਜੋ ਇੱਕ ਫੈਸਲਾ akal takht sahib ਕਰ ਚੁੱਕਾ ਹੈ, ਇੱਕ ਸਿੱਖ ਪੰਥ ਫੈਸਲਾ ਕਰ ਚੁੱਕਾ ਹੈ ਕਿ ਕਿਸੇ ਵੀ ਗੁਰੂ ਸਾਹਿਬਾਨ ਦੀ ਨਕਲ ਕੋਈ ਕਿਰਦਾਰ ਵਿਅਕਤੀ ਨਹੀਂ ਨਿਭਾ ਸਕਦਾ ਤੇ ਨਾ ਹੀ ਉਹਨਾਂ ਦੇ ਪਰਿਵਾਰ ਦਾ ਕੋਈ ਰੋਲ ਨਿਭਾ ਸਕਦਾ ਵਾ, ਕਿ ਇਹ ਸਾਰੀਆਂ ਚੀਜ਼ਾਂ ਦਾ ਉਹਨਾਂ ਨੂੰ ਗਿਆਨ ਨਹੀਂ ਸੀ। ਕਿ ਉਸ ਤੋਂ ਬਾਅਦ ਜੋ ਹੁਣ ਇਹ ਸਾਰਾ ਕੁਝ ਹੋ ਰਿਹਾ ਵਾ ਤਾਂ ਹੁਣ ਵੀ ਉਹਨਾਂ ਦੀ ਚੁੱਪ ਉੱਤੇ ਸਵਾਲ ਉਠਾਏ ਜਾ ਰਹੇ ਨੇ। ਬੇਸ਼ੱਕ ਸ਼੍ਰੋਮਣੀ ਕਮੇਟੀ ਨੇ ਹੁਣ ਇਹ ਪਾਬੰਦੀ ਦੀ ਮੰਗ ਕੀਤੀ ਆ, ਪਰ ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਪ੍ਰਵਾਨਗੀ ਵੀ ਦੇ ਚੁੱਕੀ ਆ, ਸਰਕੂਲਰ ਵੀ ਇਹ ਜਾਰੀ ਕਰ ਚੁੱਕੀ ਹੈ ਕਿ ਇਸ ਫਿਲਮ ਦੀ ਪ੍ਰਮੋਸ਼ਨ ਕਰਵਾਈ ਜਾਵੇ ਅਤੇ harinder sikka ਨੇ ਤਾਂ ਇਹ ਵੀ ਦਾਅਵਾ ਕੀਤਾ ਸੀਗਾ ਕਿ ਸੁਖਬੀਰ ਬਾਦਲ ਨੇ ਉਹਨਾਂ ਨੂੰ ਆਪਣੇ ਚੈਨਲ ਉੱਤੇ ਫ੍ਰੀ ਪ੍ਰਮੋਸ਼ਨ ਕਰਨ ਦਾ ਵੀ ਵਾਅਦਾ ਕੀਤਾ ਸੀ। ਪਰ ਹੁਣ ਸਮਝ ਇਹ ਨਹੀਂ ਆ ਰਿਹਾ ਕਿ ਹੁਣ sukhbir singh badal ਇਸ ਮਸਲੇ ਤੇ ਸਿੱਖ ਸੰਗਤ ਦੀ ਭਾਵਨਾ ਨੂੰ ਦੇਖਦੇ ਹੋਏ ਉਹਦੇ ਵਿੱਚ ਕਿਉਂ ਨਹੀਂ ਬੋਲ ਰਹੇ, ਕਿਉਂਕਿ ਵੈਸੇ ਤਾਂ Akali Dal ਅੱਜ ਕੱਲ੍ਹ ਪੰਥਕ ਮੁੱਦਿਆਂ ਉੱਤੇ ਮੁੜਿਆ ਹੋਇਆ, ਪੰਥਕ ਰਾਜਨੀਤੀ ਕਰ ਰਿਹਾ, ਆਪਣਾ ਦਫ਼ਤਰ ਚੰਡੀਗੜ੍ਹ ਤੋਂ ਅੰਮ੍ਰਿਤਸਰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਵਾ ਅਤੇ ਪਿਛਲੇ 10 ਸਾਲ 'ਚ ਹਾਲਾਂਕਿ ਉਹਨਾਂ ਦੇ ਦੁਆਰਾ ਪੁਲਿਸ ਨੇ ਬਹੁਤ ਪੱਗਾਂ ਰੋਲੀਆਂ, ਬਹੁਤ ਲੋਕਾਂ ਦੇ ਡਾਂਗ ਫੇਰੀ ਅਤੇ ਹੁਣ ਵਿਸਾਖੀ ਮੌਕੇ ਸ਼੍ਰੋਮਣੀ Akali Dal ਇੱਕ ਦਸਤਾਰ ਮੁਹਿੰਮ ਜਿਹੜੀ ਆ, ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਸ਼ੁਰੂ ਕਰਨ ਜਾ ਰਿਹਾ। ਸੋ ਇੱਥੋਂ ਪਤਾ ਲਗਾਇਆ ਜਾ ਸਕਦਾ ਕਿ ਹੁਣ ਕਿਵੇਂ ਉਹ ਪੰਥਕ ਮਸਲਿਆਂ ਤੇ ਵਾਪਸ ਆ ਰਿਹਾ। ਹਾਲਾਂਕਿ ਜੋ punjabi ਪਾਰਟੀ ਬਣ ਚੁੱਕੀ Akali Dal ਹੈ, ਹੁਣ ਪੰਥਕ ਮਸਲਿਆਂ ਤੇ ਆਪਣੀਆਂ ਜੜ੍ਹਾਂ ਵੱਲ ਮੁੜ ਰਹੀ ਆ, ਪਰ ਨਾਨਕ ਸ਼ਾਹ ਫਕੀਰ ਦੇ ਉੱਤੇ ਉਹਦੀ ਜਿਹੜੀ ਚੁੱਪ ਆ ਸਰਮੌਰ ਲੀਡਰਸ਼ਿਪ ਦੀ, ਉਹ ਕਿਤੇ ਨਾ ਕਿਤੇ ਉਹਦੀ ਸਵਾਲਾਂ ਦੇ ਘੇਰੇ ਵਿੱਚ ਹੈ ਕਿ ਆਖਰ ਕਿਤੇ ਨਾ ਕਿਤੇ ਰਲ ਮਿਲ ਕੇ ਤਾਂ ਨਹੀਂ ਇਹ ਫਿਲਮ ਬਣਾਉਣ ਦੀ ਕੋਈ ਸੋਚੀ ਗਈ ਸੀ, ਜਾਂ ਫਿਰ ਕਿਤੇ ਕੋਈ ਹੁਕਮ ਆਇਆ ਸੱਜਿਓਂ ਖੱਬਿਓਂ ਜਾਂ ਉੱਪਰੋਂ ਕਿ ਇਹ ਜਿਹੜੀ ਫਿਲਮ ਹੈ ਰਿਲੀਜ਼ ਹੋਣੀ ਚਾਹੀਦੀ ਆ, ਇਸ ਕਰਕੇ ਸ਼ਾਇਦ ਉਹ ਨਹੀਂ ਬੋਲ ਰਹੇ। ਇਸ ਤੋਂ ਇਲਾਵਾ ਜਿਹੜੀ ਬੀਬੀ ਜਗੀਰ ਕੌਰ ਆ, ਉਹਨਾਂ ਦਾ ਵੀ ਇੱਕ ਸਾਹਮਣੇ ਆਇਆ ਵੀਡੀਓ ਜਿਹਦੇ ਵਿੱਚ ਉਹ ਪੋਸਟਰ ਰਿਲੀਜ਼ ਕਰਵਾ ਰਹੇ ਨੇ, ਉੱਥੇ ਅਕਸ਼ੇ ਕੁਮਾਰ ਵੀ ਨੇ, ਹੋਰ ਵੀ ਕਾਫੀ ਸ਼ਖਸੀਅਤਾਂ ਨੇ ਤੇ ਉੱਥੇ ਬੀਬੀ ਜਗੀਰ ਕੌਰ ਜਿਹੜੇ ਆ ਉਹ ਇਸ ਪੋਸਟਰ ਦੇ ਰਿਲੀਜ਼ ਮੌਕੇ ਜਿਹੜਾ ਵਾ ਉੱਥੇ ਖੜ੍ਹੇ ਨੇ ਅਤੇ ਉਸੇ ਦੌਰਾਨ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ ਹਰਿੰਦਰ ਸਿੱਕੇ ਵੱਲੋਂ ਉਹਨਾਂ ਨੂੰ ਲੋਈ ਦੇ ਕੇ। ਸੁਖਪਾਲ ਸਿੰਘ ਖਹਿਰਾ ਨੇ ਵੀ ਇਸ ਮਸਲੇ ਉੱਤੇ ਸਵਾਲ ਚੁੱਕੇ ਨੇ ਕਿ akal takht sahib ਨੇ ਜਿਸ ਫਿਲਮ ਤੇ ਪਾਬੰਦੀ ਲਾਈ ਹੋਈ ਆ ਤੇ ਹੁਣ ਉਸ ਫਿਲਮ ਦੀ ਪੋਸਟਰ ਰਿਲੀਜ਼ ਕਰਦੇ ਸਮੇਂ ਦੀ ਤਸਵੀਰ ਜਿਹੜੀ ਆ, ਵੀਡੀਓ ਆ, ਉਹ ਸਬੂਤ ਉਹ ਪੇਸ਼ ਕਰ ਰਹੇ ਨੇ। ਉਹਨਾਂ ਨੇ ਮੰਗ ਕੀਤੀ ਆ ਕਿ ਹੁਣ ਬੀਬੀ ਜਗੀਰ ਉੱਤੇ ਵੀ ਕਾਰਵਾਈ ਕੀਤੀ ਜਾਵੇ ਕਿ ਜੇਕਰ ਵਾਕਈ ਹੀ ਸਿੱਖ ਮਰਿਆਦਾਵਾਂ ਅਤੇ ਸਿੱਖ ਪੰਥ ਦੇ ਖਿਲਾਫ ਇਹ ਫਿਲਮ ਬਣਾਈ ਗਈ ਆ, ਜਿਹਨੂੰ ਕੁਝ ਲੋਕ ਸਾਜ਼ਿਸ਼ ਵੀ ਦੱਸ ਰਹੇ ਨੇ ਕਿ ਇਹ ਫਿਲਮ ਸਾਜ਼ਿਸ਼ ਤਹਿਤ ਬਣਾਈ ਗਈ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਜੇਕਰ ਇਸ ਫਿਲਮ ਨੂੰ ਸਿੱਖ ਪੰਥ ਜਿਹੜਾ ਵਾ ਉਹ ਕਬੂਲ ਕਰ ਲੈਂਦਾ ਵਾ, ਜਿਵੇਂ ਕਿ ਉਹਨਾਂ ਨੇ ਸੋਭਾ ਸਿੰਘ ਦੀ ਇੱਕ ਕਾਲਪਨਿਕ ਤਸਵੀਰ ਕਬੂਲ ਕਰ ਲਈ ਸੀ ਕਿ ਹਾਂ ਇਹ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਆ, ਔਰ ਅੱਜ ਇਤਿਹਾਸਿਕ ਤੇ ਹੋਰ ਕਈ ਗੁਰਦੁਆਰਿਆਂ ਵਿੱਚ ਉਹ ਤਸਵੀਰਾਂ ਲੱਗੀਆਂ, ਆਮ ਲੋਕਾਂ ਦੇ ਘਰਾਂ ਵਿੱਚ ਉਹ ਤਸਵੀਰਾਂ ਲੱਗੀਆਂ। ਅਸੀਂ ਦੇਖਦੇ ਹਾਂ ਕਿ ਨਗਰ ਕੀਰਤਨਾਂ ਵਿੱਚ ਉਹ ਤਸਵੀਰਾਂ ਲਾ ਕੇ ਉਹਨਾਂ 'ਤੇ ਫੁੱਲ ਚੜ੍ਹਾਏ ਜਾਂਦੇ ਆ, ਉਸ ਫੋਟੋ ਨੂੰ ਪੂਜਿਆ ਜਾਂਦਾ ਵਾ ਅਤੇ ਇਸ ਬਾਰੇ ਕੋਈ ਪੁਸ਼ਟੀ ਨਹੀਂ ਕਿ ਉਹ ਜਿਹੜੀ ਫੋਟੋ ਆ ਉਹ ਗੁਰੂ ਨਾਨਕ ਦੇਵ ਜੀ ਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਤਾਂ ਸ਼ਬਦ ਨਾਲ ਜੋੜ ਕੇ ਜਿਹੜਾ ਵਾ ਸਿੱਖ ਪੰਥ ਨੂੰ ਸ਼ਬਦ ਨੂੰ ਸਭ ਤੋਂ ਮਹੱਤਵਪੂਰਨ ਅਤੇ ਸ਼ਬਦ ਨੂੰ ਹੀ ਗੁਰੂ ਦੱਸਿਆ ਸੀ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਉਹ ਸਾਰਾ ਕੁਛ ਸੌਂਪ ਕੇ ਗਏ ਸਨ ਕਿ ਅੱਗੇ ਤੋਂ ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਹੀ ਸਿੱਖਾਂ ਦਾ ਹੋਣਗੇ। ਪਰ ਇੱਥੇ ਹੁਣ ਤਸਵੀਰਾਂ ਦੀ ਪੂਜਾ ਸ਼ੁਰੂ ਹੋਣ ਹੋ ਗਈ ਆ ਅਤੇ ਕੁਝ ਸਿੱਖ ਵਿਦਵਾਨਾਂ ਵੱਲੋਂ ਇਹੀ ਫਿਕਰ ਜਤਾਇਆ ਜਾ ਰਿਹਾ ਕਿ ਜਿਸ ਤਰ੍ਹਾਂ ਨਾਲ ਨਾਨਕ ਸ਼ਾਹ ਫਕੀਰ ਫਿਲਮ ਬਣਾਈ ਗਈ ਆ ਔਰ ਜਿਸ ਤਰੀਕੇ ਨਾਲ ਉੱਥੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਕਿਰਦਾਰ ਆ ਉਹ ਦਿਖਾਇਆ ਗਿਆ, ਇਸ ਨਾਲ ਇਹ ਖਤਰਾ ਪੈਦਾ ਹੋ ਜਾਵੇਗਾ ਕਿ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਅੱਗੇ ਜਾ ਕੇ ਫਿਲਮਾਂ ਬਣਨਗੀਆਂ ਅਤੇ ਹਾਲਤ ਇਹ ਹੋ ਜਾਵੇਗੀ ਕਿ ਜਿਹੜੇ ਸਿੱਖ ਗੁਰੂ ਆ ਉਹਨਾਂ ਦੇ ਕਿਰਦਾਰ ਨੂੰ ਕਾਫੀ ਛੋਟਾ ਕਰਕੇ ਦਿਖਾਇਆ ਜਾ ਸਕਦਾ ਵਾ। ਅਤੇ ਦੂਜੇ ਪਾਸੇ ਵਾਲੇ ਲੋਕਾਂ ਦਾ ਮਤ ਇਹ ਆ ਕਿ ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਜਿਹੜਾ ਵਾ ਰਮਾਇਣ ਵਰਗੇ ਨਾਟਕ ਜਾਂ ਮਹਾਭਾਰਤ ਵਰਗੇ ਜਾਂ ਹੋਰ ਨਾਟਕ ਜਿਹੜੇ ਬਣਾਏ ਗਏ ਆ, ਇਸ ਤਰਜ਼ ਉੱਤੇ ਨਾਟਕ ਬਣਨੇ ਚਾਹੀਦੇ ਆ ਤਾਂ ਕਿ ਸਿੱਖ ਇਤਿਹਾਸ ਦੀ ਜਾਣਕਾਰੀ ਮਿਲ ਸਕੇ। ਕੁਛ ਨੌਜਵਾਨਾਂ ਦਾ ਵੀ ਇਹ ਕਹਿਣਾ ਆ, ਪਰ ਜਿਹੜੇ ਸਿੱਖ ਵਿਦਵਾਨ ਆ, ਬੁੱਧੀਮਾਨ, ਉਹਨਾਂ ਦਾ ਕਹਿਣਾ ਹੈ ਕਿ ਅਗਰ ਇਹ ਪਿਰਤ ਚੱਲ ਪਈ ਤਾਂ ਇਹਦਾ ਸਿੱਖ ਪੰਥ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਸੋ ਹੁਣ ਦੇਖਣਾ ਇਹ ਬਣਦਾ ਹੈ ਕਿ ਇਹ ਫਿਲਮ ਰਿਲੀਜ਼ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਇਹਦੇ ਵਿੱਚ ਜਿਹੜੀ ਭੰਬਲ ਭੂਸਾ ਬਣਿਆ ਹੋਇਆ ਵਾ ਉਹ ਕਾਫੀ ਜ਼ਿਆਦਾ ਵਾ। ਪੰਜਾਬ ਸਰਕਾਰ ਨੇ ਪਾਬੰਦੀ ਲਾ ਕੇ ਵਾਪਸ ਲੈ ਲਈ, harinder sikka ਨੇ ਪੰਜਾਬ ਦੇ ਵਿੱਚੋਂ ਇਹ ਜਿਹੜੀ ਫਿਲਮ ਆ ਉਹ ਵਾਪਸ ਲੈ ਲਈ ਹੈ ਕਿ ਪੰਜਾਬ 'ਚ ਹਾਲੇ ਰਿਲੀਜ਼ ਨਹੀਂ ਕਰਾਂਗਾ।
ਪਰ ਫਿਰ ਸਵਾਲ ਇਹ ਆ ਕਿ ਅਗਰ ਦੁਬਾਰਾ ਇਹ ਐਲਾਨ ਹੋ ਜਾਂਦਾ ਵਾ ਕਿ ਮੈਂ ਦੁਬਾਰਾ ਰਿਲੀਜ਼ ਕਰਾਂਗਾ, ਦੁਬਾਰਾ ਫਿਰ ਹਾਲਾਤ ਖਰਾਬ ਹੋ ਸਕਦੇ ਨੇ। ਇਸ ਲਈ ਪੰਜਾਬ ਸਰਕਾਰ ਨੂੰ ਸ਼ਾਇਦ ਇਹੀ ਚਾਹੀਦਾ ਸੀ ਕਿ ਆਪਣੀ ਪਾਬੰਦੀ ਉਹ ਬਰਕਰਾਰ ਰੱਖਦੇ, ਕਿਉਂਕਿ ਇਹਦਾ ਕੋਈ ਨੁਕਸਾਨ ਵੀ ਬਹੁਤਾ ਨਹੀਂ ਹੋਣਾ ਸੀ। ਹਾਂ, ਸ਼ਾਇਦ ਇਹ ਗੱਲ ਹੋ ਸਕਦੀ ਹੈ ਕਿ ਸੁਪਰੀਮ ਕੋਰਟ ਨਾਲ ਕੋਈ ਟਕਰਾਅ ਨਾ ਹੋਵੇ, ਸ਼ਾਇਦ ਇਸ ਕਰਕੇ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਲਿਆ ਹੋਵੇ, ਇੱਕ ਮਤ ਇਹ ਵੀ ਕਿਹਾ ਜਾ ਰਿਹਾ ਵਾ। ਪਰ ਜਿਹੜਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਲਈ ਪੰਜਾਬ ਸਰਕਾਰ ਕੋਲੇ ਹੱਕ ਸੀ ਅਤੇ ਇਹ ਫੈਸਲਾ ਉਹ ਲੈ ਸਕਦੀ ਸੀ। ਅਤੇ ਪਹਿਲਾਂ ਵੀ ਕਈ ਫਿਲਮਾਂ ਉੱਤੇ ਜਿਹੜੀ ਆ ਪਾਬੰਦੀ ਲੱਗ ਚੁੱਕੀ ਆ। ਇਹਦੇ ਵਿੱਚ ਕੁਝ ਫਿਲਮਾਂ ਜਿਹੜੀਆਂ ਸੀ ਉਹ ਡੇਰਾ ਮੁਖੀ ਰਾਮ ਰਹੀਮ ਦੀਆਂ ਸਨ, ਕੁਛ ਇੱਕ ਫਿਲਮਾਂ ਜਿਹੜੀਆਂ ਸੀ ਕੌਮ ਦੇ ਹੀਰੇ ਜਾਂ ਕੁਛ ਹੋਰ ਫਿਲਮਾਂ ਸੀਗੀਆਂ। ਇੱਕ ਫਿਲਮ ਤੂਫਾਨ ਸਿੰਘ ਸੀ ਜਿਹਨੂੰ ਤਾਂ ਹਾਲਾਂਕਿ ਸੈਂਸਰ ਬੋਰਡ ਨੇ ਹੀ ਪਾਸ ਨਹੀਂ ਕੀਤਾ ਸੀ, ਪਰ ਇਸ ਫਿਲਮ ਉੱਤੇ ਵੀ ਪਾਬੰਦੀ ਪੰਜਾਬ ਸਰਕਾਰ ਨੇ ਲਗਾ ਕੇ ਵਾਪਸ ਲੈ ਲਈ ਆ। ਹੁਣ ਦੇਖਣਾ ਇਹੀ ਬਣਦਾ ਹੈ ਕਿ ਇਸ ਫਿਲਮ ਦਾ ਵਿਵਾਦ ਹੋਰ ਕਿੱਥੇ ਤੱਕ ਜਾਂਦਾ ਵਾ, ਸ਼੍ਰੋਮਣੀ Akali Dal ਦੀ ਸਿਰਮੌਰ ਲੀਡਰਸ਼ਿਪ ਦੀ ਜਿਹੜੀ ਚੁੱਪ ਆ ਉਹ ਕਦੋਂ ਟੁੱਟਦੀ ਆ ਅਤੇ ਬੀਬੀ ਜਗੀਰ ਕੌਰ ਇਸ ਮਸਲੇ ਉੱਤੇ ਕੀ ਜਵਾਬ ਦਿੰਦੀ ਆ। ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ ਜਾਂਦੀ ਹੈ ਤੇ ਸੁਪਰੀਮ ਕੋਰਟ ਹੁਣ ਸ਼੍ਰੋਮਣੀ ਕਮੇਟੀ ਦੇ ਪੱਖ ਉੱਤੇ ਕੀ ਕਹਿੰਦੇ ਨੇ, ਕੀ ਵਾਕਈ ਉਹ ਸਿੱਖ ਭਾਵਨਾਵਾਂ ਨੂੰ ਅਦਾਲਤਾਂ ਸਮਝਣਗੀਆਂ? ਇਹ ਸਾਰੇ ਮਸਲੇ ਹਾਲੇ ਆਉਣ ਵਾਲੇ ਦਿਨਾਂ 'ਚ ਸੁਲਝਣਗੇ, ਉਲਝਣਗੇ। ਪਰ ਇਹ ਜ਼ਰੂਰ ਹੈ ਕਿ ਫਿਲਮ ਦੀ ਜਿਹੜੀ ਰਿਲੀਜ਼ ਦੀ ਤਰੀਕ ਆ ਉਹ ਨੇੜੇ ਆ ਗਈ ਆ। 13 ਅਪ੍ਰੈਲ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਦੀ ਤਰੀਕ ਰੱਖੀ ਗਈ ਆ, ਪੰਜਾਬ ਵਿੱਚ ਨਹੀਂ ਹੋ ਰਹੀ ਅਤੇ ਹੋਰ ਜਿਹੜੇ ਦੁਨੀਆ ਭਰ ਦੇ ਡਿਸਟ੍ਰੀਬਿਊਟਰ ਨੇ, ਖਾਸ ਕਰਕੇ ਕੈਨੇਡਾ, ਅਮਰੀਕਾ ਵਿੱਚ, ਉਹਨਾਂ ਨੇ ਵੀ ਇਸ ਫਿਲਮ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉੱਥੇ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ। ਹੁਣ ਦੇਖਣਾ ਇਹ ਬਣਦਾ ਕਿ ਪੰਜਾਬ ਤੋਂ ਬਾਅਦ ਬਾਹਰ ਭਾਰਤ ਦੇ ਵਿੱਚ ਜਿਹੜਾ ਵਾ ਇਹ ਫਿਲਮ ਕਿੰਨੀ ਕੁ ਜ਼ਿਆਦਾ ਹਿੱਟ ਹੁੰਦੀ ਆ ਜਾਂ ਕਿਵੇਂ ਰਿਲੀਜ਼ ਹੁੰਦੀ ਆ ਜਾਂ ਨਹੀਂ ਹੁੰਦੀ, ਜਾਂ ਕਿੰਨੇ ਕੁ ਲੋਕ ਇਹਨੂੰ ਦੇਖਦੇ ਨੇ, ਇਹ ਵੀ ਇੱਕ ਦੇਖਣ ਵਾਲਾ ਵਿਸ਼ਾ ਹੋਵੇਗਾ। ਸੋ ਵੇਲਾ ਹੋ ਗਿਆ ਇੱਥੇ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਖਬਰਾਂ ਤੇ ਵਿਚਾਰ ਚਰਚਾ ਜਾਰੀ ਰੱਖਾਂਗੇ। ਬ੍ਰੇਕ ਤੋਂ ਬਾਅਦ ਸਵਾਗਤ ਹੈ ਤੇ ਰੁਖ ਕਰਦੇ ਹਾਂ ਅਗਲੀ ਖਬਰ ਦਾ। captain ਵਜ਼ਾਰਤ ਵਿੱਚ ਵਾਧਾ ਲਗਾਤਾਰ ਲਟਕਦਾ ਜਾ ਰਿਹਾ ਵਾ ਅਤੇ ਇਹ ਪਤਾ ਨਹੀਂ ਲੱਗ ਰਿਹਾ ਕਿ ਆਖਰ captain ਸਾਹਿਬ ਨਵੇਂ ਮੰਤਰੀ ਕਦੋਂ ਬਣਾਉਣਗੇ। ਕਈ ਵਾਰ ਤਾਂ ਇਸ ਤਰ੍ਹਾਂ ਲੱਗਦਾ ਕਿ captain ਸਾਹਿਬ ਦਾ ਸਰਕਾਰ ਤੇ ਵੱਸ ਹੀ ਨਹੀਂ ਚੱਲਦਾ, ਕਿ ਉਹ ਉਹਨਾਂ ਦਾ ਕੋਈ ਫੈਸਲਾ ਕਿਉਂਕਿ ਲਾਗੂ ਨਹੀਂ ਹੁੰਦਾ ਇਸ ਤਰ੍ਹਾਂ ਦਾ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ ਅਤੇ ਬਹੁਤ ਲੰਮਾ ਸਮਾਂ ਹੋ ਗਿਆ captain ਸਾਹਿਬ ਨੂੰ ਜਦੋਜਹਿਦ ਕਰਦੇ ਕਿ ਆਪਣੀ ਟੀਮ 'ਚ ਕੁਛ ਮੈਂਬਰ ਸ਼ਾਮਲ ਕੀਤੇ ਜਾਣ ਤਾਂ ਕਿ ਉਹਨਾਂ ਦਾ ਭਾਰ ਹੌਲਾ ਹੋ ਸਕੇ, ਕਿਉਂਕਿ ਇਸ ਵਕਤ 40 ਤੋਂ ਵੱਧ ਵਿਭਾਗ ਜਿਹੜੇ ਨੇ captain ਸਾਹਿਬ ਕੋਲ ਨੇ ਅਤੇ ਉਹਨਾਂ ਨੂੰ ਜਿਹੜੀ ਤਵੱਜੋ ਨਹੀਂ ਮਿਲ ਰਹੀ ਹੈ। ਅਤੇ ਇਸ ਵਕਤ ਪੰਜਾਬ 'ਚ ਖੇਤੀ ਸੰਕਟ ਜਿਹੜਾ ਵਾ ਛਾਇਆ ਹੋਇਆ ਤੇ ਇਸ ਗੱਲ ਤੋਂ ਕੋਈ ਅਣਜਾਣ ਨਹੀਂਗਾ। ਅਤੇ ਪਿਛਲੇ 1 ਸਾਲ ਦੇ ਵਿੱਚ ਖੇਤੀ ਸੰਕਟ, ਖੇਤੀ ਵਿਭਾਗ ਵੱਲੋਂ ਜਿਹੜਾ ਵਾ ਇੱਕ ਵੀ ਰਿਵਿਊ ਮੀਟਿੰਗ ਨਹੀਂ ਕੀਤੀ ਗਈ ਅਤੇ ਕਿਉਂਕਿ ਪੰਜਾਬ 'ਚ ਖੇਤੀ ਮੰਤਰੀ ਨਹੀਂ, ਮੁੱਖ ਮੰਤਰੀ ਕੋਲ ਜਿਹੜੇ ਆ ਉਹ ਅਹੁਦੇ ਬਹੁਤ ਜ਼ਿਆਦਾ ਨੇ, ਵਿਭਾਗ 40 ਤੋਂ ਉੱਪਰ ਨੇ, ਸੋ ਇਸ ਕਰਕੇ ਜਿਹੜਾ ਵਾ ਤਵੱਜੋ ਜਿਹੜੀ ਸਾਰੀ ਉਹਨਾਂ ਵਿਭਾਗਾਂ ਨੂੰ ਨਹੀਂ ਮਿਲ ਰਹੀ ਆ। ਅਤੇ ਹੁਣ ਕੱਲ੍ਹ captain ਸਾਹਿਬ ਨੇ ਇੱਕ ਐਲਾਨ ਕੀਤਾ ਹੈ ਕਿ ਪੰਜਾਬ ਨੂੰ ਜਲਦੀ ਹੀ ਨਵਾਂ ਖੇਡ ਮੰਤਰੀ ਮਿਲੇਗਾ ਅਤੇ ਹੁਣ ਸਵਾਲ ਇਹ ਉਠਾਇਆ ਜਾ ਰਿਹਾ ਕਿ ਆਖਰਕਾਰ ਇਹ ਵਾਧਾ ਕਦੋਂ ਹੋਵੇਗਾ ਅਤੇ ਕਦੋਂ ਪੰਜਾਬ ਨੂੰ ਖੇਡ ਮੰਤਰੀ ਨਾਲ ਖੇਤੀ ਮੰਤਰੀ ਵੀ ਮਿਲੇਗਾ ਤੇ ਹੋਰ ਵੀ ਮੰਤਰੀ ਮਿਲਣਗੇ। ਸੋ ਇਹ ਸੀ ਖਬਰ ਤੇ ਹੁਣ ਕਰਦੇ ਹਾਂ ਇਸ ਖਬਰ ਦਾ Punchnama.
captain ਸਰਕਾਰ ਬਣੀ ਨੂੰ 1 ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਾ ਹੈ ਤੇ captain ਸਾਹਿਬ ਆਪਣੀ ਇੱਕ ਛੋਟੀ ਜਿਹੀ ਟੀਮ ਨਾਲ ਪੰਜਾਬ ਦੀ ਸਰਕਾਰ ਚਲਾ ਰਹੇ ਨੇ। ਹਾਲਾਂਕਿ ਉਦੋਂ ਮੰਤਰੀ 9 ਬਣਾਏ ਸੀ, ਪਰ ਇੱਕ ਮੰਤਰੀ ਰਾਣਾ ਗੁਰਜੀਤ ਸਿੰਘ ਦਾ ਅਸਤੀਫਾ ਹੋ ਗਿਆ ਅਤੇ ਹੁਣ ਇਸ ਵਕਤ ਸਿਰਫ 8 ਹੀ ਮੰਤਰੀ ਜਿਹੜੇ ਨੇ ਉਹ captain ਸਾਹਿਬ ਦੀ ਵਜ਼ਾਰਤ ਵਿੱਚ ਸ਼ਾਮਲ ਨੇ ਅਤੇ captain ਸਾਹਿਬ ਨੂੰ ਇਸ ਵਕਤ ਬਹੁਤ ਜ਼ਿਆਦਾ ਲੋੜ ਹੈ ਮੰਤਰੀਆਂ ਦੀ, ਕਿਉਂਕਿ 40 ਤੋਂ ਵੱਧ ਵਿਭਾਗ ਜਿਹੜੇ ਨੇ captain ਸਾਹਿਬ ਦੇ ਕੋਲ ਫਸੇ ਹੋਏ ਨੇ ਅਤੇ ਉਹਨਾਂ ਨੂੰ ਜਿਹੜੀ ਬਣਦੀ ਤਵੱਜੋ ਨਹੀਂ ਦਿੱਤੀ ਜਾ ਰਹੀ ਹੈ, ਕਿਉਂਕਿ captain ਸਾਹਿਬ ਕੋਲ ਇੰਨਾ ਕੰਮ ਦਾ ਭਾਰ ਆ ਕਿ ਉਹ ਇਹਨਾਂ ਨੂੰ ਤਵੱਜੋ ਨਹੀਂ ਦੇ ਰਹੇ ਨੇ। ਪੰਜਾਬ ਦੇ ਖੇਤੀ ਸੰਕਟ ਤੋਂ ਇਸ ਵਕਤ ਕੋਈ ਅਣਜਾਣ ਨਹੀਂ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਕਰਜ਼ ਮਾਫੀ ਦੀ ਗੱਲ ਚੱਲ ਰਹੀ ਆ, ਫਸਲਾਂ ਜਿਹੜੀਆਂ ਤਬਦੀਲੀ ਦੀ ਗੱਲ ਚੱਲ ਰਹੀ ਆ, ਨਵੀਆਂ ਨਵੀਆਂ ਨੀਤੀਆਂ ਦੀ ਗੱਲ ਚੱਲ ਰਹੀ ਆ, ਪਰ ਨਵੀਂ ਖੇਤੀ ਨੀਤੀ ਵੀ ਹਾਲੇ ਤੱਕ ਨਹੀਂ ਆਈ ਆ। ਉੱਧਰ ਪੰਜਾਬ ਨੂੰ ਹਾਲੇ ਤੱਕ ਖੇਤੀ ਮੰਤਰੀ ਵੀ ਨਹੀਂ ਮਿਲਿਆ ਵਾ। ਸੋ ਇਸ ਤਰ੍ਹਾਂ ਹੁਣ ਜਿਹੜਾ ਵਾ ਪਿਛਲੇ 1 ਸਾਲ ਤੋਂ ਜਿਹੜੀ ਖੇਤੀ ਵਿਭਾਗ ਦੀ ਰਿਵਿਊ ਮੀਟਿੰਗ ਹੁੰਦੀ ਆ ਉਹ ਵੀ ਨਹੀਂ ਹੋ ਸਕੀ ਆ। ਸੋ ਇੱਥੋਂ ਗੰਭੀਰਤਾ ਦਾ ਪਤਾ ਲਗਾਇਆ ਜਾ ਸਕਦਾ ਕਿ ਸਰਕਾਰ ਕਿੰਨੀ ਕੁ ਗੰਭੀਰ ਹੋ ਕੇ ਜਿਹੜਾ ਵਾ ਇਹ ਵਿਭਾਗ ਸੰਭਾਲ ਰਹੀ ਆ। ਸੋ ਕੱਲ੍ਹ captain ਸਾਹਿਬ ਪਟਿਆਲੇ ਪਹੁੰਚੇ ਹੋਏ ਸਨ, ਉੱਥੇ ਉਹਨਾਂ ਨੇ ਐਲਾਨ ਕੀਤਾ ਕਿ ਖੇਡ ਮੰਤਰੀ ਜਿਹੜਾ ਵਾ ਉਹ ਜਲਦੀ ਹੀ ਮਿਲੇਗਾ ਅਤੇ ਨਵੀਂ ਖੇਡ ਨੀਤੀ ਵੀ ਤਿਆਰ ਕੀਤੀ ਜਾਵੇਗੀ। ਸੋ ਇਹ ਜਿਹੜਾ ਐਲਾਨ ਸੁਣਦਿਆਂ ਹੀ ਜਿਹੜੇ ਜਲੰਧਰ ਤੋਂ ਵਿਧਾਇਕ ਨੇ ਪ੍ਰਗਟ ਸਿੰਘ, ਉਹਨਾਂ ਦੇ ਜਿਹੜੇ ਸਮਰਥਕ ਸੀਗੇ ਉਹਨਾਂ 'ਚ ਖੁਸ਼ੀ ਦੀ ਲਹਿਰ ਦੌੜ ਗਈ। ਉਹਨਾਂ ਨੂੰ ਸ਼ਾਇਦ ਇਹੀ ਲੱਗਦਾ ਕਿ ਪ੍ਰਗਟ ਸਿੰਘ ਜਿਹੜੇ ਆ ਉਹ ਖੇਡ ਮੰਤਰੀ ਬਣ ਕੇ ਰਹਿਣਗੇ। ਖੈਰ ਚਰਚਾ ਵੀ ਇਹੀ ਚੱਲ ਰਹੀ ਆ ਕਿਉਂਕਿ ਕਾਫੀ ਸਾਲ ਤੋਂ ਨਵਜੋਤ ਸਿੰਘ ਸਿੱਧੂ ਦੇ ਉਹ ਨਜ਼ਦੀਕੀ ਬਣੇ ਹੋਏ ਨੇ। ਨਵਜੋਤ ਸਿੰਘ ਸਿੱਧੂ ਜਿਹੜੇ ਜੋ ਕਿ ਰਾਹੁਲ ਗਾਂਧੀ ਦੇ ਵੀ ਨਜ਼ਦੀਕੀ ਨੇ ਅਤੇ ਉਹਨਾਂ ਦੀ ਐਂਟਰੀ ਵੀ ਉਹਨਾਂ ਥਰੂ ਹੋਈ ਸੀ ਅਤੇ ਪਿਛਲੇ ਦਿਨ ਇੱਕ ਅਖਬਾਰ 'ਚ ਖਬਰ ਵੀ ਛਪੀ ਸੀ ਕਿ ਜਿਹੜੇ ਪ੍ਰਗਟ ਸਿੰਘ ਆ ਉਹ ਰਾਹੁਲ ਗਾਂਧੀ ਨਾਲ ਮੀਟਿੰਗ ਕਰਕੇ ਆਏ ਨੇ। ਹਾਲਾਂਕਿ ਇਸ ਮੀਟਿੰਗ 'ਚ ਕੀ ਗੱਲਬਾਤ ਹੋਈ ਉਹਦਾ ਖੁਲਾਸਾ ਨਹੀਂ ਹੋ ਸਕਿਆ। captain ਸਾਹਿਬ ਵੀ ਮੀਟਿੰਗ ਕਰਕੇ ਆਏ ਸੀ, ਉਹਦਾ ਵੀ ਖੁਲਾਸਾ ਨਹੀਂ ਹੋ ਸਕਿਆ। ਹਾਲਾਂਕਿ ਉਹਨਾਂ ਦਾ ਜਿਹੜਾ ਦਫ਼ਤਰ ਆ ਉਹ ਇਸ ਗੱਲ ਤੋਂ ਇਨਕਾਰ ਕਰ ਰਿਹਾ ਕਿ ਕੋਈ ਮੀਟਿੰਗ ਰਾਹੁਲ ਗਾਂਧੀ ਨਾਲ ਹੋਈ ਸੀ ਜਾਂ ਮੰਤਰੀ ਮੰਡਲ ਦੇ ਵਾਧੇ ਬਾਰੇ ਕੋਈ ਗੱਲ ਹੋਈ ਸੀ। ਉਹਨਾਂ ਕਿਹਾ ਕਿ ਉਹ ਪੰਜਾਬ ਦੇ ਹੋਰ ਮਸਲਿਆਂ ਨੂੰ ਲੈ ਕੇ ਦਿੱਲੀ ਗਏ ਸਨ। ਪਰ ਹੁਣ ਜਿਹੜਾ ਵਾ captain ਦੀ ਵਜ਼ਾਰਤ 'ਚ ਵਾਧਾ ਇਹ ਵੱਡਾ ਸਵਾਲ ਬਣਿਆ ਹੋਇਆ। ਜਿਨ੍ਹਾਂ ਨੂੰ ਝੰਡੀਆਂ ਵਾਲੀਆਂ ਕਾਰਾਂ ਮਿਲਣੀਆਂ ਨੇ ਉਹ ਵਿਚਾਰੇ ਅੱਡ ਦੁਖੀ ਨੇ ਕਿ ਉਹਨਾਂ ਦਾ ਜਿਹੜਾ ਵਾ ਟਾਈਮ ਸਰਕਾਰ ਦਾ ਲੰਘਦਾ ਜਾ ਰਿਹਾ ਵਾ ਤੇ ਉਹਨਾਂ ਨੂੰ ਮੰਤਰੀ ਪਦ ਮਿਲਣਾ ਸੀ ਉਹ ਨਹੀਂ ਮਿਲ ਰਿਹਾ, ਤੇ ਉਹ ਇਸ ਗੱਲੋਂ ਅਲੱਗ ਦੁਖੀ ਨੇ ਕਿ captain ਸਾਹਿਬ ਜਿਹੜਾ ਅੱਗੇ ਤੋਂ ਅੱਗੇ ਡੰਗ ਟਪਾਈ ਜਾ ਰਹੇ ਨੇ। ਦੂਜੇ ਪਾਸੇ ਜਿਹੜਾ ਵਾ ਪੰਜਾਬ ਦੇ ਲੋਕ ਅਲੱਗ ਦੁਖੀ ਨੇ ਕਿਉਂਕਿ ਜਿਹੜਾ ਬਣਦੀ ਤਵੱਜੋ ਆ ਜਾਂ ਵਿਕਾਸ ਆ ਉਹ ਨਹੀਂ ਹੋ ਰਿਹਾ ਅਤੇ ਇਸ ਤੋਂ ਕਿਹਾ ਜਾ ਰਿਹਾ ਕਿ ਵੱਖ-ਵੱਖ ਜਿਹੜੇ ਬਹਾਨੇ ਉਹ ਲਗਾਏ ਜਾ ਰਹੇ ਨੇ। ਹੁਣ ਇਹ ਕਿਹਾ ਜਾ ਰਿਹਾ ਕਿ ਜਿਮਨੀ ਚੋਣ ਸ਼ਾਹਕੋਟ ਦੀ ਆ ਸਕਦੀ ਹੈ ਤੇ ਇਸ ਕਰਕੇ ਉਸ ਤੋਂ ਬਾਅਦ ਵਾਧਾ ਹੋਊਗਾ। ਫਿਰ ਉਸ ਤੋਂ ਬਾਅਦ ਅਗਲੇ ਮਹੀਨੇ ਜੂਨ ਦੇ ਵਿੱਚ ਪੰਜਾਬ 'ਚ ਪੰਚਾਇਤੀ ਚੋਣਾਂ ਹੋਣੀਆਂ, ਫਿਰ ਉਹਦਾ ਬਹਾਨਾ ਲਾਤਾ ਜਾਵੇਗਾ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਰਾਹੁਲ ਗਾਂਧੀ ਕਰਨਾਟਕਾ ਦੀ ਚੋਣ 'ਚ ਬਿਜ਼ੀ ਹੋ ਜਾਣਗੇ, ਉਸ ਤੋਂ ਬਾਅਦ ਵੀ ਇਹ ਕੰਮ ਲਮਕ ਸਕਦਾ ਵਾ। ਸੋ ਕਿਤੇ ਨਾ ਕਿਤੇ ਜਿਹੜੇ ਇਸ ਤੋਂ ਬਾਅਦ ਹੋ ਸਕਦਾ ਕੋਈ ਹੋਰ ਚੋਣਾਂ ਆ ਜਾਣ ਤੇ ਵਜ਼ਾਰਤ ਦਾ ਵਾਧਾ ਅੱਗੇ ਲਮਕ ਜਾਵੇ। ਸੋ ਇਸ ਤਰ੍ਹਾਂ ਜਿਹੜਾ ਵਾ ਇਹ ਲਗਾਤਾਰ ਲਮਕ ਰਿਹਾ ਵਾ। ਹਾਲਾਂਕਿ ਕਈਆਂ ਨੂੰ ਹਾਲੇ ਵੀ ਉਮੀਦ ਹੈਗੀ ਹੈ ਕਿ 15 ਜਾਂ 17 ਅਪ੍ਰੈਲ ਨੂੰ ਜਿਹੜਾ ਵਾ ਇਹਦੇ ਉੱਤੇ ਕੋਈ ਫੈਸਲਾ ਆ ਸਕਦਾ ਹੈ, ਕਿਤੇ ਜਲਦੀ ਹੀ ਸਹੁੰ ਚੁੱਕ ਸਮਾਗਮ ਜਿਹੜਾ ਉਹ ਵੀ ਕਰਵਾਇਆ ਜਾ ਸਕਦਾ ਵਾ। ਪਰ ਗੱਲ ਇਹ ਆ ਕਿ ਆਖਰਕਾਰ ਇੱਥੇ captain ਵਜ਼ਾਰਤ 'ਚ ਵਾਧਾ ਹੋ ਕਿਉਂ ਨਹੀਂ ਰਿਹਾ? ਪਹਿਲਾਂ ਤਾਂ ਇਹ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਜਦੋਂ ਸਾਲ ਦੀ ਸ਼ੁਰੂਆਤ ਵਿੱਚ ਰਾਣਾ ਗੁਰਜੀਤ ਸਿੰਘ ਦਾ ਅਸਤੀਫਾ ਹੋਇਆ ਸੀ, 4 ਜਨਵਰੀ ਨੂੰ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਹਫ਼ਤੇ ਬਾਅਦ ਉਹ ਅਸਤੀਫਾ ਪ੍ਰਵਾਨ ਹੋ ਗਿਆ ਸੀਗਾ। ਉਸ ਤੋਂ ਬਾਅਦ ਲਗਾਇਆ ਜਾ ਰਿਹਾ ਸੀ ਕਿ ਸ਼ਾਇਦ ਹੁਣ ਜਿਹੜਾ ਵਾ ਉਹ ਵਜ਼ਾਰਤ 'ਚ ਵਾਧਾ ਹੋ ਜਾਵੇਗਾ, ਕਿਉਂਕਿ ਰਾਹੁਲ ਗਾਂਧੀ ਕਿਤੇ ਨਾ ਕਿਤੇ ਚਾਹੁੰਦੇ ਸਨ ਕਿ ਰਾਣਾ ਗੁਰਜੀਤ ਦਾ ਅਸਤੀਫਾ ਹੋ ਜਾਵੇ, ਕਿਉਂਕਿ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਰਹੇ ਸਨ, ਇਸ ਕਰਕੇ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ ਸੀ। ਪਰ ਹੁਣ ਪਤਾ ਨਹੀਂ ਇੰਨੇ ਮਹੀਨੇ ਲੰਘ ਗਏ ਨੇ, ਹੁਣ ਕਿਉਂ ਨਹੀਂ ਮਨਜ਼ੂਰੀ ਮਿਲ ਰਹੀ, ਕਿਉਂ ਨਹੀਂ captain ਸਾਹਿਬ ਦਾ ਕੋਈ ਵਾਹ ਵਾਸਤਾ ਚੱਲ ਰਿਹਾ, ਜਾਂ ਫਿਰ ਚੋਣ ਕਰਨ 'ਚ ਕੋਈ ਮੁਸ਼ਕਲ ਆ ਰਹੀ ਕਿ ਕਿਹੜੇ ਕਿਹੜੇ ਮੰਤਰੀ ਬਣਾਏ ਜਾ ਰਹੇ ਨੇ। ਹਾਲਾਂਕਿ ਕਾਫੀ ਨਾਮ ਵੀ ਨਸ਼ਰ ਹੋ ਚੁੱਕੇ ਨੇ ਕਿ ਆਹ ਮੰਤਰੀ ਬਣ ਰਹੇ ਨੇ, ਇਹਨਾਂ ਨੂੰ ਝੰਡੀਆਂ ਵਾਲੀਆਂ ਕਾਰਾਂ ਮਿਲਣਗੀਆਂ। ਹੁਣ ਜਦੋਂ ਕੱਲ੍ਹ ਖੇਡ ਮੰਤਰੀ ਦਾ ਐਲਾਨ ਹੋਇਆ ਤਾਂ ਪ੍ਰਗਟ ਸਿੰਘ ਨੂੰ ਇਹ ਲੋਕਾਂ ਨੇ ਤੇ ਪੱਤਰਕਾਰਾਂ ਨੇ ਪੱਕਾ ਕਰਤਾ ਵੀ ਪ੍ਰਗਟ ਸਿੰਘ ਨੂੰ ਵੀ ਝੰਡੀ ਵਾਲੀ ਕਾਰ ਮਿਲ ਰਹੀ ਹੈ, ਹੁਣ ਉਹ ਮੰਤਰੀ ਬਣ ਕੇ ਰਹਿਣਗੇ। ਪਰ ਇਹਦਾ ਫੈਸਲਾ ਜਿਹੜਾ ਵਾ ਰਾਹੁਲ ਗਾਂਧੀ ਹੱਥ ਹੈ ਕਿ ਕਿਹਨੂੰ ਮੰਤਰੀ ਬਣਾਉਣਾ, ਕਿਹਨੂੰ ਨਹੀਂ ਬਣਾਉਣਾ। ਖੈਰ ਦੇਖੋ ਕਿ ਕਦੋਂ ਤੱਕ ਇਹ ਫੈਸਲਾ ਲਟਕਦਾ ਵਾ ਤੇ ਕਦੋਂ ਪੰਜਾਬ ਨੂੰ ਅਗਲਾ ਨਵਾਂ ਮੰਤਰੀ ਮੰਡਲ ਮਿਲਦਾ ਵਾ ਤੇ ਕਦੋਂ ਸਾਰੇ ਵਿਭਾਗਾਂ ਨੂੰ ਬਣਦੀ ਤਵੱਜੋ ਮਿਲੇਗੀ। ਸ਼ੁਰੂ ਕਰਦੇ ਹਾਂ ਅਗਲੀ ਖਬਰ ਦਾ। ਸੋਸ਼ਲ ਮੀਡੀਆ ਦੀ ਤਾਕਤ ਬਾਰੇ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਤੇ ਸੋਸ਼ਲ ਮੀਡੀਆ ਦੀ ਕੱਲ੍ਹ ਤਾਕਤ ਦੇਖਣ ਨੂੰ ਮਿਲੀ ਜਦੋਂ ਕੱਲ੍ਹ ਸੋਸ਼ਲ ਮੀਡੀਆ ਤੇ ਹੀ ਬੁਲਾਏ ਗਏ ਬੰਦ ਦੌਰਾਨ ਜਿਹੜਾ ਵਾ ਉਹਦਾ ਕਾਫੀ ਅਸਰ ਦੇਖਣ ਨੂੰ ਮਿਲਿਆ। ਹਾਲਾਂਕਿ ਭਾਰਤ ਵਿੱਚ ਬਹੁਤਾ ਬੇਅਸਰ ਆ, ਪਰ ਪੰਜਾਬ 'ਚ ਕਈ ਥਾਈਂ ਹਿੰਸਾ ਦੀਆਂ ਝੜਪਾਂ ਹੋਈਆਂ।
ਹੁਣ ਸਾਰਾ WhatsApp ਤੇ ਤੇ ਸੋਸ਼ਲ ਮੀਡੀਆ ਤੇ ਇਹ ਚੱਲਦਾ ਪਿਆ ਹੈ ਕਿ ਭਾਰਤ ਅੱਧਾ ਬੰਦ ਹੈ ਤੇ ਅੱਧਾ ਖੁੱਲ੍ਹਾ। ਹੁਣ ਸਾਨੂੰ ਜਾਂ ਤਾਂ ਇੱਥੇ ਅਨਾਉਂਸਮੈਂਟ ਕੀਤੀ ਜਾਵੇ ਕਿ ਹਾਂਜੀ ਬੰਦ ਹੈ, ਫਿਰ ਤਾਂ ਅਸੀਂ ਪ੍ਰੋਪਰ ਬੰਦ ਕਰੀਏ, ਜਾਂ ਡੀਸੀ ਸਾਹਿਬ ਵੱਲੋਂ ਕੋਈ ਹੁਕਮ ਹੋਣ ਕਿ ਹਾਂਜੀ, ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਹੋਵੇ ਕਿ ਬੰਦ ਕੀਤਾ ਜਾਵੇ, ਤਾਂ ਤਾਂ ਅਸੀਂ ਬੰਦ ਕਰੀਏ। ਜਦੋਂ ਸਾਨੂੰ ਕੁਝ ਪਤਾ ਹੀ ਨਹੀਂ ਹੈਗਾ।
ਜਬਰਨ ਬੰਦ ਕਰਾ ਰਿਹਾ ਜੀ, ਉਹ ਵੀ 2 ਮਿੰਟ ਦਿੱਤਾ।
ਸਾਨੂੰ ਸੱਟਾਂ ਮਾਰੀਆਂ ਗਈਆਂ ਨੇ।
ਸਾਰੇ ਸ਼ਹਿਰੀ ਅਮਨ ਪਸੰਦ ਨੇ, ਠੀਕ ਹੈ। ਇਹ ਮਾਹੌਲ ਹੋਣਾ ਨਹੀਂ ਚਾਹੀਦਾ, ਲੇਕਿਨ ਜੋ ਕੁਝ ਵੀ ਹੋਇਆ, ਮੈਂ ਦੁਕਾਨ ਵਾਲਿਆਂ ਦੇ ਜਿਨ੍ਹਾਂ ਦੇ ਨਾਲ ਹੋਇਆ ਉਹਨਾਂ ਦੀ ਗੱਲ ਸੁਣੀ ਹੈ। ਉਹਨਾਂ ਦਾ ਜਿਹੜਾ ਮੈਂਬਰ ਜ਼ਖਮੀ ਹੋਇਆ, ਉਹਦੇ ਕੋਲ ਮੈਂ ਹਸਪੀਟਲ ਜਾ ਰਿਹਾ। ਸਾਡੀ ਫੋਰਸ ਇੱਥੇ ਸਾਰੀ ਖੜੀ ਹੈ, ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ, ਠੀਕ ਹੈ। ਔਰ ਕਿਸੇ ਨੂੰ ਵੀ ਕਾਨੂੰਨ ਕਾਇਦੇ ਤੋਂ ਬਾਹਰ ਰਹਿ ਕੇ ਕੰਮ ਕਰਨ ਦੀ ਆਗਿਆ ਨਹੀਂ ਹੈ। ਜੋ ਬਣਦੀ ਕਾਰਵਾਈ ਕੀਤੀ ਜਾਏ, ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਇਹ ਸੀ ਖਬਰ ਤੇ ਹੁਣ ਕਰਦੇ ਹਾਂ ਇਸ ਖਬਰ ਦਾ Punchnama. ਸੋਸ਼ਲ ਮੀਡੀਆ ਤੇ ਅਸੀਂ ਫੇਸਬੁੱਕ ਦੀ ਜਿਹੜੀ ਹੈ ਚਰਚਾ ਕਰਦੇ ਹਾਂ, ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਦਾ ਜਦੋਂ ਸਰਕਾਰਾਂ ਨੈੱਟ ਬੰਦ ਕਰ ਦਿੰਦੀਆਂ ਨੇ ਵਿਰੋਧ ਪ੍ਰਦਰਸ਼ਨ ਦੌਰਾਨ ਕਿ ਇਹ ਸਾਡੇ ਹੱਕਾਂ ਦੇ ਉੱਤੇ ਡਾਕਾ ਆ। ਪਰ ਕੱਲ੍ਹ ਥੋੜ੍ਹਾ ਜਿਹਾ ਇਹਦਾ ਜਿਹੜਾ ਵਾ ਇੱਕ ਨਮੂਨਾ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ 2 ਤਰੀਕ ਨੂੰ ਜਿਹੜਾ ਵਾ ਬੰਦ ਹੋਇਆ ਸੀ ਦਲਿਤ ਭਾਈਚਾਰੇ ਵੱਲੋਂ, ਤਾਂ ਉਸ ਤੋਂ ਬਾਅਦ ਇੱਕ ਐਲਾਨ ਹੋਇਆ ਸੀ ਕਿ ਹੁਣ ਜਿਹੜਾ ਜਨਰਲ ਕੈਟਾਗਰੀ ਵਾਲੇ ਆ ਉਹ ਵੀ ਆਪਣਾ ਜਿਹੜਾ ਵਾ ਭਾਰਤ ਬੰਦ ਕਰਨਗੇ, ਉਹ ਵੀ ਜਿਹੜਾ ਰਾਖਵਾਂਕਰਨ ਆ ਉਹਦੇ ਵਿਰੋਧ ਵਿੱਚ ਬੰਦ ਕਰਨਗੇ। ਪਰ ਜਿਹੜਾ ਵਾ ਕੋਈ ਜਥੇਬੰਦੀ ਇਸ ਲਈ ਅੱਗੇ ਨਹੀਂ ਆਈ, ਬਲਕਿ ਸੋਸ਼ਲ ਮੀਡੀਆ ਉੱਤੇ ਹੀ ਇਹਦੀ ਇੱਕ ਮੁਹਿੰਮ ਜਿਹੀ ਚਲਾਈ ਗਈ। WhatsApp 'ਤੇ ਮੈਸੇਜ ਭੇਜੇ ਗਏ, Facebook 'ਤੇ ਸਟੇਟਸ ਪਾਏ ਗਏ ਕਿ ਇੱਧਰ ਨੂੰ ਬੰਦ ਆ। ਲੋਕ ਇੱਕ ਦੂਜੇ ਨੂੰ ਪੁੱਛਦੇ ਨਜ਼ਰ ਆਏ ਕਿ ਇਹ ਵਾਕਈ ਹੀ ਕੋਈ ਬੰਦ ਹੈ ਜਾਂ ਅਫਵਾਹ ਹੈ। ਜਲੰਧਰ ਦੇ DC ਨੇ ਵੀ ਕਲੀਅਰ ਕੀਤਾ ਕਿ ਬੰਦ ਦਾ ਕੋਈ ਸੱਦਾ ਨਹੀਂ, ਅਫਵਾਹ ਆ। ਹਾਲਾਂਕਿ ਜਲੰਧਰ ਵਿੱਚ ਕੋਈ ਜਿਹੜਾ ਵਾ ਦੇਖਣ ਨੂੰ ਅਸਰ ਨਹੀਂ ਮਿਲਿਆ, ਪਰ ਗੁਰਦਾਸਪੁਰ ਅਤੇ ਫਿਰੋਜ਼ਪੁਰ ਦੇ ਇਲਾਕਿਆਂ ਵਿੱਚ ਇਹਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ। ਉੱਥੇ ਇੱਕ ਦੋ ਥਾਈਂ ਭੰਨ ਤੋੜ ਵੀ ਹੋਈ, ਝੜਪਾਂ ਵੀ ਹੋਈਆਂ, ਲੋਕਾਂ ਨੇ ਜ਼ਬਰਦਸਤੀ ਦੁਕਾਨਾਂ ਵੀ ਬੰਦ ਕਰਵਾਈਆਂ ਅਤੇ ਉਹਨਾਂ ਦਾ ਵਿਰੋਧ ਵੀ ਹੋਇਆ। ਸੋ ਕੁੱਲ ਮਿਲਾ ਕੇ ਕੋਈ ਵੱਡੀ ਘਟਨਾ ਨਹੀਂ ਵਾਪਰੀ ਅਤੇ ਸ਼ਾਂਤੀਪੂਰਵਕ ਰਿਹਾ ਅਤੇ ਬਹੁਤੇ ਪੰਜਾਬ 'ਚ ਇਹਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ। ਕੁਝ ਸ਼ਹਿਰਾਂ 'ਚ ਅਸਰ ਜ਼ਰੂਰ ਸੀ, ਹਾਲਾਂਕਿ ਬਾਕੀ ਭਾਰਤ ਵਿੱਚ ਇਹ ਬੇਅਸਰ ਰਿਹਾ, ਪਰ ਕਈ ਥਾਈਂ ਜ਼ਰੂਰ ਲੋਕਾਂ ਨੇ ਕੋਸ਼ਿਸ਼ ਕੀਤੀ ਬੰਦ ਕਰਾਉਣ ਦੀ। ਸੋ ਇੱਕ ਤਾਕਤ ਹੈ ਫੇਸਬੁੱਕ ਦੀ ਜਾਂ ਅਸੀਂ ਸੋਸ਼ਲ ਮੀਡੀਆ ਦੀ ਕਹਿ ਲਈਏ, ਜਿਹਨੂੰ ਕਿ ਕਈ ਵਾਰੀ ਗਲਤ ਤਰੀਕੇ ਨਾਲ ਵਰਤਿਆ ਜਾਂਦਾ ਹੈ ਜਾਂ ਵਰਤਿਆ ਜਾ ਸਕਦਾ ਵਾ। ਸੋ ਇੱਥੇ ਇੱਕ ਇਹ ਵੀ ਸਿੱਖਿਆ ਲੈਣੀ ਬਣਦੀ ਹੈ ਕਿ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ ਕਿ ਜਿਹੜੀ ਸੋਸ਼ਲ ਮੀਡੀਆ ਵਾ ਇਹਦਾ, ਕਿਉਂਕਿ ਮੈਸੇਜ ਹਰ ਕੋਈ ਭੇਜ ਦਿੰਦਾ, ਕੋਈ ਪੱਲਿਓ ਬਣਾ ਕੇ ਖਬਰ ਫੈਲਾ ਦਿੰਦਾ ਕਿ ਇੱਥੇ ਆਹ ਹੋ ਰਿਹਾ ਜਾਂ ਇੱਧਰ ਨੂੰ ਆਹ ਹੋ ਰਿਹਾ, ਉਸ ਨੂੰ ਲੋਕ ਅੱਗੇ ਤੋਂ ਅੱਗੇ ਭੇਜ ਦਿੰਦੇ ਨੇ, ਫੋਰਵਰਡ ਕਰਦੇ ਨੇ ਅਤੇ ਉਸ ਤੋਂ ਬਾਅਦ ਇਹ ਜਿਹੜੀ ਅਫਵਾਹ ਬਣ ਜਾਂਦੀ ਹੈ ਅਤੇ ਅਫਵਾਹ ਦਾ ਅਸਰ ਵੀ ਦੇਖਣ ਨੂੰ ਮਿਲਦਾ, ਜਿਸ ਤਰ੍ਹਾਂ ਕੱਲ੍ਹ ਮਿਲਿਆ। ਸੋ ਕਿਤੇ ਨਾ ਕਿਤੇ ਇਸ ਉੱਤੇ ਲੋਕਾਂ ਨੂੰ, ਕਿਉਂਕਿ ਜੇਕਰ ਸਰਕਾਰਾਂ ਇਹਦੇ ਵਿੱਚ ਦਖਲ ਦੇਣਗੀਆਂ ਤਾਂ ਫਿਰ ਅਸੀਂ ਕਹਾਂਗੇ ਸਾਡੀ ਆਜ਼ਾਦੀ ਉੱਤੇ ਡਾਕਾ ਵਾ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਖੁਦ ਇਹ ਜ਼ਿੰਮੇਵਾਰੀ ਚੁੱਕਣੀ ਚਾਹੀਦੀ ਹੈ ਕਿ ਜੇਕਰ ਸਾਡੇ ਕੋਲ ਕੋਈ ਚੰਗੀ ਚੀਜ਼ ਹੈ, ਸੋਸ਼ਲ ਮੀਡੀਆ ਹੈ, ਤਾਂ ਅਸੀਂ ਉਹਨੂੰ ਚੰਗੇ ਪਾਸੇ ਲਾਈਏ, ਨਾ ਕਿ ਉਹਦੀ ਮਾੜੀ ਵਰਤੋਂ ਕਰਕੇ ਅਸੀਂ ਆਪਣੇ ਹੱਥੀਂ ਆਪਣੇ ਜਿਹੜਾ ਵਾ ਹੱਥ ਵੱਢੀਏ ਅਤੇ ਆਪਣੇ ਹੱਥ ਵੱਢ ਕੇ ਸਰਕਾਰ ਨੂੰ ਦਈਏ ਕਿ ਅਸੀਂ ਇਹੋ ਜਿਹੀ ਵਰਤੋਂ ਕਰਦੇ ਹਾਂ, ਆਹ ਲਓ ਤੁਸੀਂ ਫੜੋ। ਹਾਲਾਂਕਿ ਸਰਕਾਰਾਂ ਵੀ ਜਿਹੜਾ ਵਾ ਜਾਂ ਵੱਖ ਵੱਖ ਪਾਰਟੀਆਂ ਵੀ ਇਸ ਚੀਜ਼ ਦੀ ਵਰਤੋਂ ਕਾਫੀ ਕਰਦੀਆਂ ਨੇ, ਪਰ ਸਾਡੀ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਵੱਲੋਂ ਸਹੀ ਵਰਤੋਂ ਕਰੀਏ। ਸੋ ਇਹ ਸਨ ਅੱਜ ਦੀਆਂ ਖਾਸ-ਖਾਸ ਖਬਰਾਂ ਜਿਨ੍ਹਾਂ ਦਾ ਕੀਤਾ ਸੀ Punchnama. ਕੱਲ੍ਹ ਨੂੰ ਫੇਰ ਇਸੇ ਵੇਲੇ ਲੈ ਕੇ ਹਾਜ਼ਰ ਹੋਵਾਂਗਾ ਮੈਂ ਪ੍ਰੋਗਰਾਮ Punchnama. ਤਦ ਤੱਕ ਦਿਓ ਇਜਾਜ਼ਤ, ਧੰਨਵਾਦ।